ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੋ ਸ਼ਬਦ ਲਵਾਂਗੇ, ਸੱਸੇ ਨੂੰ ਕੰਨਾ ਹਾਹਾ ਸਾਹ, ਤੇ ਇਹਨੂੰ ਕਿਤੇ ਕਿਤੇ ਸ਼ਾਹ ਕਰਕੇ ਵਰਤਿਆ ਜਾਂਦਾ ਹੈਗਾ। ਗੁਰਬਾਣੀ ਵਿੱਚ ਅਸੀਂ ਬਹੁਤ ਵਾਰੀ ਗੱਲਾਂ ਹੁੰਦੀਆਂ ਨੇ ਵੀ ਅਸੀਂ ਬਿੰਦੀ ਕਿਉਂ ਵਰਤੀਏ ਜਦੋਂ ਬਿੰਦੀ ਲਗਾਈ ਹੀ ਨਹੀਂ ਹੋਈ। ਜਦੋਂ ਅਸੀਂ ਅਰਥ ਕਰਾਂਗੇ ਨਾ, ਮਤਲਬ ਅਸੀਂ ਕਹਿੰਦੇ ਗੁਰਬਾਣੀ ਨੂੰ ਸਿਰਫ ਪੜ੍ਹਨ ਵਾਸਤੇ ਨਹੀਂ, ਉਹਨੂੰ ਵਿਚਾਰਨ ਵਾਸਤੇ ਵੀ ਹੈ। ਉਹਨੂੰ ਸ਼ਬਦ ਅਰਥਾਂ ਮੁਤਾਬਕ ਪੜ੍ਹਿਆ ਜਾਵੇ, ਠੀਕ ਹੈ। ਜਿੱਥੇ ਲਫ਼ਜ਼ ਸ਼ਾਹ ਆ ਗਿਆ, ਸ਼ਾਹੂਕਾਰ ਆ ਗਿਆ, ਉਹਨੂੰ ਅਸੀਂ ਸਾਹ ਨਾਲ ਕਿਤੇ ਲਾਂਗੇ। ਸਾਹ ਇੱਕ ਸਵਾਸ ਹੋ ਗਿਆ ਵੀ ਜੋ ਸਾਹ ਲੈਂਦੇ ਹਾਂ, ਅਤੇ ਸ਼ਾਹ ਹੋ ਗਿਆ ਸ਼ਾਹੂਕਾਰ, ਪਰਮਾਤਮਾ ਵਾਸਤੇ ਵੱਡਾ ਵੀ ਵੱਡਾ ਸ਼ਾਹੂਕਾਰ ਹੈ। ਅਸੀਂ ਹੁਣ ਕੁਝ ਸ਼ਬਦਾਂ ਦੀ ਪੰਕਤੀਆਂ ਲੈ ਕੇ ਦੇਖਦੇ ਹਾਂ ਵੀ ਉਹਦੇ ਵਿੱਚ ਜਿੱਥੇ ਸਾਹ ਲੈਣਾ ਸੀ, ਸਾਹ ਬੋਲਣਾ ਗਾ, ਉਹਨੂੰ ਸਾਹ ਹੀ ਕਹਿਣਾ ਗਾ। ਜਿੱਥੇ ਸ਼ਾਹ ਹੈਗਾ ਉੱਥੇ ਸ਼ਾਹ ਕਹਿਣਾ ਗਾ। ਸ਼ੁਰੂ ਕਰਾਂ ਜੀ। ਜੀਉ ਪਿੰਡ ਸਭ ਤਿਸ ਦਾ, ਸਾਹ ਤਿੰਨੇ ਵਿੱਚ ਪਾਇਆ। 1011 ਅੰਗ ਦੇ ਉੱਪਰ ਹੈਗਾ। ਕਹਿੰਦਾ ਇਹ ਜੋ ਸਾਰਾ ਪਿੰਡ ਹੈ, ਸਰੀਰ ਹੈ, ਪਰਮਾਤਮਾ ਨੇ ਦਿੱਤਾ ਹੋਇਆ, ਉਹਨੇ ਸਾਹ ਇਹਦੇ ਵਿੱਚ ਹੀ ਪਾਇਆ ਹੋਇਆ। ਅੱਗੇ ਕਹਿੰਦਾ ਲੇਖੇ ਸਾਹ ਲਵਾਈਐ ਪੜ੍ਹੇ ਕੇ ਪੁੱਛਣ ਜਾਓ, 15 ਅੰਗ ਤੇ ਹੈ। ਇਹ ਗੱਲ ਹਰ ਕੋਈ ਜਾਣਦਾ ਹੈ ਕਿ ਅਸੀਂ ਸਾਰੀ ਜ਼ਿੰਦਗੀ ਸਾਹ ਗਿਣੇ ਮਿੱਥੇ ਲਏ ਸਮੇਂ ਲਈ ਲਏ ਹੋਏ ਹਨ। ਨਾਵੇ ਧੌਲੇ ਉੱਭੇ ਸ਼ਾਹ ਉੱਭੇ ਸਾਹ। ਜਦੋਂ ਬੰਦਾ ਉਮਰ ਦੇ 9ਵੇਂ ਹਿੱਸੇ ਚਲਾ ਜਾਂਦਾ ਤਾਂ ਵਾਲ ਚਿੱਟੇ ਹੋ ਜਾਂਦੇ ਨੇ ਅਤੇ ਉਹਦੇ ਸਾਹ ਫਿਰ ਖਿੱਚ ਕੇ ਆਉਂਦੇ ਨੇਗੇ। ਪੱਖੀ ਭੌਂਦੀਆਂ ਲੈਣ ਸਾਹ, ਭੰਬੀਰਿਆਂ ਦੀ ਗੱਲ ਕਰਦੇ ਹਾਂ, ਕਹਿੰਦੇ ਵੀ ਉਹ ਲਗਾਤਾਰ ਭੌਂਦੀਆਂ ਨੇਗੀਆਂ, ਪੰਛੀ ਭੌਂਦੇ ਲਗਾਤਾਰ ਅਤੇ ਉਹ ਮਤਲਬ ਸਾਹ ਨਹੀਂ ਲੈਂਦੇ। ਪੰਛੀ ਭੰਬੀਰੀਆਂ ਜੋ ਇੱਕੋ ਸਾਹ ਉੱਡਦੀਆਂ ਰਹਿੰਦੀਆਂ ਹਨ, ਭਾਵ ਘੁੰਮਦੀਆਂ ਰਹਿੰਦੀਆਂ ਹਨ। ਦਿਨਸ ਰੈਣ ਅਰਾਧ ਸੰਭਾਲੇ ਸਾਹ ਸਾਹ, ਦਿਨ ਰਾਤ ਤੇਰੀ ਅਰਾਧਨਾ ਕਰਕੇ ਤੈਨੂੰ ਸਵਾਸ ਸਵਾਸ ਆਪਣੇ ਹਿਰਦੇ ਵਿੱਚ ਵਸਾਈ ਰੱਖਾਂ, ਹੇ ਪਰਮਾਤਮਾ, ਮੈਂ ਇਹ ਬੇਨਤੀ ਕਰਦਾ। ਇਹ ਸਾਰੇ ਸ਼ਬਦ ਸਾਹ ਨਾਲ ਨੇ, ਬਿਨਾਂ ਬਿੰਦੀ ਦੇ ਨੇ, ਬਿਨਾਂ ਬਿੰਦੀ ਉਚਾਰਨ ਨੇ, ਸਾਹ ਠੀਕ ਹੈ। ਉਸ ਤੋਂ ਅੱਗੇ ਲਫ਼ਜ਼ ਨੇਗੇ ਜਿਹੜੇ ਸ਼ਬਦ ਅਸੀਂ ਸਿਰਫ ਸ਼ਾਹ ਬੋਲ ਕੇ ਲੈਣੇ ਨੇਗੇ। ਜਿਵੇਂ ਅਸੀਂ ਸੁਖਮਨੀ ਸਾਹਿਬ ਦੇ ਇੱਕ ਪਾਠ ਪੜ੍ਹਦੇ ਹੈਗੇ, ਅਗੰਧ ਸ਼ਾਹ, ਅਗੰਧ ਸ਼ਾਹ ਆਪਣੀ ਦੇ ਰਾਸ। ਕਹਿੰਦਾ ਪ੍ਰਭੂ ਸ਼ਾਹ ਅਣਗਿਣਤ ਪਦਾਰਥਾਂ ਦੀਆਂ ਪੂੰਜੀਆਂ ਜੀਵ ਵਣਜਾਰੇ ਨੂੰ ਦਿੰਦਾ ਹੈ। ਸਭ ਸ਼ਾਹਾਂ ਸਿਰ ਸਾਚਾ ਸ਼ਾਹ, 893 ਅੰਗ ਤੇ ਹੈਗਾ। ਹੇ ਪ੍ਰਭੂ, ਤੂੰ ਸਭ ਸ਼ਾਹਾਂ ਤੋਂ ਵੱਡਾ ਅਤੇ ਸਦਾ ਕਾਇਮ ਰਹਿਣ ਵਾਲਾ ਸ਼ਾਹ ਹੈ। ਸੋ ਸ਼ਾਹ ਸਾਚਾ ਜਿਸ ਹਰ ਤਨ ਰਾਸ, ਗੁਰੂ ਹੀ ਸਦਾ ਸ਼ਾਹ ਹੈ ਜਿਹਦੇ ਪਾਸ ਪ੍ਰਭੂ ਦਾ ਨਾਮ ਪੂੰਜੀ ਹੈ, ਰਾਸ ਪੂੰਜੀ ਹੈ। 936 ਅੰਗ ਦੇ ਉੱਪਰ ਹੈ। ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ, ਮੈਂ ਸ਼ਾਹ ਪ੍ਰਭੂ ਦੇ ਨਾਮ ਦਾ ਆਸ਼ਿਕ ਹੋ ਗਿਆ ਹਾਂ। 991 ਅੰਗ ਤੇ।
ਇੱਕ ਕਹਿੰਦਾ, ਸੇ ਸ਼ਾਹ ਭਗਵੰਤ ਸੇ ਸਦ ਸੰਪੇ ਹਰਿ ਰਾਸ। ਜਿਨ੍ਹਾਂ ਪਾਸ ਪਰਮਾਤਮਾ ਦਾ ਨਾਮ ਧਨ ਹੈ, ਹਰੀ ਦਾ ਨਾਮ ਵਣਜ ਪੂੰਜੀ ਉਹਨਾਂ ਕੋਲ ਹੈ, ਉਹ ਸ਼ਾਹੂਕਾਰ ਨੇ, ਉਹੀ ਧਨ ਵਾਲੇ ਹਨ। ਲਹਿਣੇ ਪੰਥ ਧਰਮ ਕੀਆ, ਅਮਰਦਾਸ ਭੱਲੇ ਕੋ ਦੀਆ। ਸਭ ਗੁਣ ਤੇਰੇ ਭੱਲੇ, ਭੱਲੇ ਅਮਰਦਾਸ ਤੇਰੀ ਉਪਮਾ ਤੋਹਿ ਵਣਾਈ। ਇਹਦੇ 'ਚ ਫੱਲੇ ਸ਼ਬਦ ਭੱਲੇ ਆ ਗਿਆ, ਇਹਦਾ ਮਤਲਬ ਸ਼ਾਇਦ ਨਾਲ ਕੋਈ ਉਹ ਸੰਬੰਧ ਹੈ ਨਹੀਂ ਗਾ। ਫਿਰ ਵੀ ਅਸੀਂ ਚਲੋ ਇਹ ਪੜ੍ਹ ਲੈਂਦੇ ਹਾਂ ਵੀ ਲਹਿਣੇ ਪੰਥ ਧਰਮ ਕੀਆ, ਅਮਰਦਾਸ ਭੱਲੇ ਕੋ ਦੀਆ। ਜਿਹੜੇ ਮਤਲਬ ਸ਼ਬਦਾਂ ਦੇ ਵਿੱਚ ਹੁਣ ਸੰਗਤਾਂ ਨੂੰ ਪਤਾ ਲੱਗ ਗਿਆ ਵੀ ਜਿੱਥੇ ਅਸੀਂ ਬੋਲਣਾ ਸਾਹ ਬੋਲਣਾ ਸਾਹ, ਉੱਥੇ ਸਾਹ ਬੋਲਣਾ, ਜਿੱਥੇ ਅਸੀਂ ਬੋਲਣਾ ਸ਼ਾਹ, ਉੱਥੇ ਸ਼ਾਹ ਬੋਲਾਂਗੇ। ਜੇ ਅਸੀਂ ਮਤਲਬ ਕਿ ਆਪਸ ਵਿੱਚ ਰਲ ਗਿੱਡ ਕਰ ਦਾਂਗੇ ਤਾਂ ਸਾਨੂੰ ਅਰਥਾਂ ਦਾ ਪਤਾ ਲੱਗਣਾ ਵੀ ਸ਼ਾਹੂਕਾਰ ਕਿਹੜਾ, ਕਿਹੜੇ ਅਸੀਂ ਸਵਾਸ ਦੀ ਗੱਲ ਕਰਦੇ ਹਾਂ। ਅਤੇ ਗੁਰਬਾਣੀ ਨੂੰ ਪੜ੍ਹਨਾ, ਉਹਨੂੰ ਵਿਚਾਰ ਕੇ ਪੜ੍ਹਨ ਦੇ ਵਿੱਚ ਹੀ ਮਤਲਬ ਸਾਡਾ ਭਲਾ ਹੈਗਾ, ਅਸੀਂ ਆਪਣੀ ਗੱਲ ਰੱਖ ਸਕਦੇ ਹਾਂ। ਬਿੰਦੀਆਂ ਤੋਂ ਬਿਨਾਂ ਸਾਡਾ ਕੰਮ ਚੱਲਦਾ। ਗੁਰਬਾਣੀ 'ਚ ਬਹੁਤ ਥਾਂ ਬਿੰਦੀਆਂ ਲੱਗੀਆਂ ਹੋਈਆਂ, ਕਈਆਂ ਥਾਂ ਲੱਗੀਆਂ ਨੇ, ਸਾਨੂੰ ਉਹਨਾਂ ਨੇ ਮਤਲਬ ਕਿ ਇੱਕ ਇਸ਼ਾਰਾ ਮਾਤਰ ਦਿੱਤਾ ਹੋਇਆ, ਪਰ ਪੈਰ 'ਚ ਬਿੰਦੀ ਕਿਤੇ ਨਹੀਂ ਹੈਗੀ। ਜਿਵੇਂ ਅੱਧ ਕੁ ਨਹੀਂ ਹੈ, ਪੈਰ 'ਚ ਬਿੰਦੀ ਕਿਤੇ ਨਹੀਂ ਹੈ। ਇਹ ਸਾਨੂੰ ਦੇਖਣਾ ਪਊਗਾ ਵੀ ਜੋ ਗੁਰਬਾਣੀ ਦਾ ਪ੍ਰਕਰਨ ਹੈ, ਜੋ ਪੰਕਤੀ ਦਾ ਅਸੀਂ ਕਿਵੇਂ ਜਸਟੀਫਾਈ ਕਿਵੇਂ ਕਰਨਾ ਵੀ ਇਹ ਲਫ਼ਜ਼ ਸਾਹ ਹੈਗਾ ਜਾਂ ਸ਼ਾਹ ਬੋਲਣਾ, ਧਿਆਨ ਰੱਖਣਾ ਜੀ। ਭੁੱਲਾਂ ਚੁੱਕਾਂ ਦੀ ਮਾਫ਼ੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।